ਸੀਗੇ, ਉਹਨਾਂ ਦੇ ਵਿੱਚ ਵੱਡਾ ਰੋੜਾ ਇਹਨਾਂ ਦਾ ਮੁੰਡਾ ਸੀ ਜਿਹੜਾ 14 ਕੁ ਸਾਲ ਦਾ ਹੈਗਾ ਸੀ, ਸੰਦੀਪ ਸਿੰਘ। ਫਿਰ ਇਹਨਾਂ ਨੇ ਉਹਦਾ ਗਲਾ ਘੁੱਟ ਕੇ ਤੇ ਉਹਨੂੰ ਮਾਰ ਦਿੱਤਾ।
ਆਪਣੇ ਹੀ ਵਿਹੜੇ ਦੇ ਵਿੱਚ ਦੱਬਿਆ ਸੀ। ਆਹ ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਕਿ ਅੱਜ 12 ਸਾਲਾਂ ਦੇ ਬਾਅਦ ਇਹ ਸੱਚ ਨਿਕਲ ਕੇ ਸਾਹਮਣੇ ਆਇਆ ਹੈ ਤੇ ਕਿੱਥੋਂ ਉਹ ਮੁਜਰਮ ਫੜੇ ਗਏ ਤੇ ਕਿੱਥੋਂ ਅੱਜ ਉਹਨਾਂ ਨੇ ਆ ਕੇ ਦੱਸਿਆ ਕਿ ਉਹਨਾਂ ਨੇ ਆਪਣੇ ਹੀ ਪੁੱਤ ਦੀ ਲਾਸ਼ ਜਿਹੜੀ ਆ ਆਪਣੇ ਹੀ ਵਿਹੜੇ ਦੇ ਵਿੱਚ ਦੱਬੀ ਸੀ।
ਹਰਜੀਤ ਸਿੰਘ। ਹਾਂਜੀ, ਭਰਾ ਪਹਿਲਾਂ ਗੁਜ਼ਰ ਗਿਆ ਹੈ। 12 ਕੁ ਸਾਲ ਸੀ, 12-13 ਸਾਲ ਸੀ।
ਅੱਛਾ ਜੀ।
ਹਾਂਜੀ।
ਤੇ ਫਿਰ ਸ਼ੱਕ ਤੁਹਾਨੂੰ ਕਿੱਦਾਂ ਪਿਆ ਸਰ?
ਸ਼ੱਕ ਸਾਨੂੰ 2-3 ਮਹੀਨੇ ਲੱਭਾ ਨਹੀਂ। ਆਹ ਪੁੱਛਿਆ ਇਹਨਾਂ ਨੂੰ ਤੇ ਇਹਨਾਂ ਕਦੇ ਆਖ ਛੱਡਿਆ ਉੱਥੇ ਆ, ਕਦੇ ਉੱਥੇ ਆ। 3 ਮਹੀਨੇ ਮੈਂ ਪੁੱਛਦਾ ਰਿਹਾ, ਇਹਨਾਂ ਦੱਸਿਆ ਨਹੀਂ ਤੇ ਮੈਂ ਫਿਰ ਰਿਪੋਰਟ ਦੇ ਦਿੱਤੀ। ਹਾਂਜੀ। ਆਹ ਮਾਲਕ ਜੋ ਸਿਆਣਿਆਂ ਗੱਲਾਂ ਕਹੀਆਂ ਉਹ ਸਹੀ ਨੇ। ਹਾਂ, ਵਾਰਿਸ ਵਾਲੀ ਰੂੜੀ ਦੀ ਵੀ ਸੁਣੀ ਜਾਂਦੀ।
ਮਤਲਬ ਕਿ ਨਜਾਇਜ਼ ਜਿਹੜੇ ਸਬੰਧ ਸੀ ਉਹ ਇੱਕ ਤੁਹਾਡੇ ਭਤੀਜੇ ਦੀ ਮੌਤ ਦੇ ਕਾਰਨ ਬਣੇ।
ਹਾਂ, ਮੌਤ ਬਣ ਗਈ ਉਹ, ਨਜਾਇਜ਼ ਸੰਬੰਧ ਦੀ ਮੌਤ ਬਣੀ। ਤੇ ਇਹਨੇ ਨਜਾਇਜ਼ ਸੰਬੰਧ ਰੱਖਣੇ ਤੇ ਨਿਕਲ ਜਾਂਦੀ, ਮੁੰਡਾ ਤੇਰਾ ਮਾਰਦੀ।
ਉਸ ਵੇਲੇ ਭਤੀਜੇ ਨੇ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਆਪਣੇ ਮਾਂ ਦੇ ਸਬੰਧਾਂ ਨੂੰ ਲੈ ਕੇ?
ਨਹੀਂ ਨਹੀਂ, ਉਹ ਅਜੇ ਨਿਆਣਾ ਸੀ ਜੀ, 12-13 ਸਾਲ ਦਾ ਸੀ। ਉਹਨੂੰ ਇੰਨੀ ਸਮਝ ਨਹੀਂ ਹੈ, ਉਹਨੂੰ ਇਹ ਨਹੀਂ ਪਤਾ ਮੈਨੂੰ ਮਾਰ ਦੇਣਾ ਇਹਨਾਂ।
ਪਰ ਤੁਸੀਂ ਕਿਹਾ ਨਾ ਵੀ ਉਹ ਵਰਜਦਾ ਸੀ ਇਹਨਾਂ ਨੂੰ, ਹਨਾ?
ਹਾਂ, ਵਰਜਦਾ ਤੇ ਉਹਦੇ ਆਮ ਵਰਜਦਾ ਸੀ। ਜਗ੍ਹਾ ਇਹ ਸਾਡੀ ਹੈ, ਸਾਡਾ ਘਰ ਹੀ ਹੈ ਜੀ। ਹਾਂਜੀ, ਇਹ ਛੋਟਾ ਭਰਾ ਵੀ ਇੱਥੇ ਰਹਿੰਦਾ ਸੀ, ਮੈਂ ਵੀ ਇੱਥੇ ਰਹਿੰਦਾ। ਮੈਂ ਥਾਂ ਲੈ ਕੇ ਵੱਖਰੇ ਪਾ ਲਏ ਨੇ। ਇਹ ਘਰ ਸਾਡਾ ਸਾਂਝਾ ਸੀ, ਮਾਤਾ ਸੀ ਇੱਥੇ, ਮਾਤਾ ਵੀ ਮਰ ਗਈ ਹੈ ਤੇ ਇਹ ਫਿਰ ਇੱਥੋਂ ਆਜ਼ਾਦ ਹੀ ਹੋ ਗਈ ਬਸ। ਹਾਂਜੀ,
ਤੇ ਜਿਹਦੇ ਨਾਲ ਨਜਾਇਜ਼ ਸੰਬੰਧ ਬਣੇ ਉਹ ਵੀ ਮੁੰਡਾ ਪਿੰਡ ਦਾ ਹੀ?
ਪਿੰਡ ਦਾ ਹੀ ਹੈ ਜੀ ਉਹ। ਹਾਂਜੀ,
ਤੇ ਕੀ ਚਾਹੁੰਦੇ ਹੋ ਤੁਸੀਂ ਇਸ ਵੇਲੇ, ਕਿਉਂਕਿ 11 ਸਾਲਾਂ ਬਾਅਦ?
ਅਸੀਂ ਇਨਸਾਫ ਹੀ ਚਾਹੁੰਦੇ ਹਾਂ ਜੀ, ਇਨਸਾਫ ਹੋਣਾ ਚਾਹੀਦਾ, ਕਿਉਂਕਿ ਇਹ ਪਾਪ ਹੈ, ਪਾਪ ਕੀਤਾ, ਪਾਪ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹ ਤੇ ਕਹਿ ਨਹੀਂ ਸਕਦੇ ਵੀ ਇਹ ਬਚ ਜਾਣ।
ਜੀ IPS ਤੇ SSP Suhel Qasim Mir IPS SSP Batala ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਇੱਕ ਅਸੀਂ ਪੀਓ ਨੂੰ ਫੜਨ ਤੇ ਮੁਹਿੰਮ ਚਲਾਈ ਹੋਈ ਸੀਗੀ ਤੇ ਉਹਦੇ ਤਹਿਤ ਹੀ ਇੱਕ 2014 ਦੇ ਵਿੱਚ ਇੱਕ ਕੇਸ ਰਜਿਸਟਰਡ ਹੋਇਆ ਸੀ, 364/34 IPC 42/14 case ਸੀਗਾ। ਉਹਦੇ ਵਿੱਚ ਦੋ ਜਣੇ, ਇੱਕ ਸਤਨਾਮ ਸਿੰਘ ਸੱਤਾ ਤੇ ਇੱਕ ਰਣਜੀਤ ਕੌਰ ਜਿਹੜੇ ਸੀਗੇ, ਉਹ ਦੋਨੋਂ ਹੀ ਪੀਓ ਸੀਗੇ, ਚੱਲ ਰਹੇ ਸੀ ਉਹਦੇ। ਤੇ ਉਹ ਕੇਸ ਜਿਹੜਾ ਸੀਗਾ ਹਰਜੀਤ ਸਿੰਘ ਵੱਲੋਂ ਦਰਜ ਰਜਿਸਟਰ ਕਰਾਇਆ ਗਿਆ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਖਦਸ਼ਾ ਜ਼ਾਹਰ ਕੀਤਾ ਸੀ ਕਿ ਜਿਹੜੀ ਇਹ ਰਣਜੀਤ ਕੌਰ ਹੈਗੀ ਹੈ, ਜਿਹੜੀ ਕਿ ਉਹਨਾਂ ਦੀ ਭਰਜਾਈ ਸੀਗੀ ਤੇ ਉਹਦੇ ਭਰਾ ਵਿਧਵਾ ਸੀਗੀ, ਇਹ ਵਿਧਵਾ ਸੀ, ਉਹਦੇ ਸਤਨਾਮ ਸਿੰਘ ਸੱਤਾ ਨਾਲ ਇਲੀਸਿਟ ਰਿਲੇਸ਼ਨ ਹੈਗੇ, ਨਜਾਇਜ਼ ਸੰਬੰਧ ਸੀਗੇ ਤੇ ਉਹਨਾਂ ਨੇ ਹੀ ਰਣਜੀਤ ਕੌਰ ਨੇ ਆਪਣੇ ਮੁੰਡੇ ਸੰਦੀਪ ਸਿੰਘ ਨੂੰ ਹੀ ਮਾਰ ਕੇ ਕਿਤੇ ਗਾਇਬ ਕਰ ਦਿੱਤਾ ਹੈ, ਜਿਹਦੇ ਤਹਿਤ ਉਸ ਟਾਈਮ ਤੇ ਕੇਸ ਰਜਿਸਟਰ ਕੀਤਾ ਸੀ। ਫਿਰ ਇਹ ਦੋਵੇਂ ਜਣੇ ਇੱਥੋਂ ਭੱਜ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਪੀਓ ਹੋ ਗਏ ਸੀਗੇ। 11 ਸਾਲ ਹੋ ਗਏ ਸੀ ਇਸ ਚੀਜ਼ ਨੂੰ। ਹੁਣ ਅਸੀਂ ਇਹਨਾਂ ਨੂੰ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਜੋ ਇਹਨਾਂ ਨੇ ਦੱਸਿਆ ਕਿ ਉਸ ਟਾਈਮ ਤੇ ਇਹਨਾਂ ਦੇ ਨਜਾਇਜ਼ ਜਿਹੜੇ ਰਿਸ਼ਤੇ ਸੀਗੇ, ਉਹਨਾਂ ਦੇ ਵਿੱਚ ਵੱਡਾ ਰੋੜਾ ਇਹਨਾਂ ਦਾ ਮੁੰਡਾ ਸੀ ਜਿਹੜਾ 14 ਕੁ ਸਾਲ ਦਾ ਹੈਗਾ ਸੀ ਸੰਦੀਪ ਸਿੰਘ। ਫਿਰ ਇਹਨਾਂ ਨੇ ਉਹਨੂੰ ਉਹਦਾ ਗਲਾ ਘੁੱਟ ਕੇ ਤੇ ਉਹਨੂੰ ਮਾਰ ਦਿੱਤਾ, ਜਿਹੜਾ ਕਿ ਸਾਡੇ ਕੋਲ ਇਹਨਾਂ ਨੇ ਕਨਫੈਸ਼ਨ ਕੀਤਾ ਆ। ਤੇ ਅੱਜ ਅਸੀਂ ਉਹਦੀ ਹੀ ਲਾਸ਼ ਨੂੰ ਦੇਖਣ ਲਈ, ਉਹਦੀ ਵਟਾਉਣ ਲਈ ਆਏ ਆ ਕਿ ਉਹਨਾਂ ਨੇ ਇੱਥੇ ਕੀ ਨੱਪੀ ਹੋਈ ਹੈ। ਤੇ ਇਹਨੂੰ ਅਸੀਂ ਇਸ ਤਰੀਕੇ ਨਾਲ ਹੀ ਦੇਖਦੇ ਆ ਵੀ ਕਾਤਲ ਜਿੰਨਾ ਮਰਜ਼ੀ ਚਲਾਕ ਹੋਵੇ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਠੀਕ ਹੈ ਜੀ। ਤੇ
ਕਿਤੇ ਨਾ ਕਿਤੇ ਪੁਲਿਸ ਦੀ ਵੀ ਤੇ ਮਿਹਨਤ।